ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਆ ਹਰੀਨੌ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਬਹੁਤ ਹੀ ਚੰਗੇ ਪਸ਼ੂ ਤਕਰੀਬਨ ਆਉਂਦੇ ਜਾਂਦੇ ਰਹਿੰਦੇ ਆ ਬਾਈ ਜੀ ਹਰਾਂ ਕੋਲੇ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਟੌਪ ਕਲਾਸ ਗੱਭਣ ਪਹਿਲਾ ਸੂਆ ਵੈੜ ਖੀਰੀ ਆ, ਜਿਹੜੀ ਕਿ ਜਰਸੀ ਆ ਟੌਪ ਕਲਾਸ ਦੋਸਤੋ, ਇਹ ਵਿਕਾਊ ਆ। ਤੇ ਇੱਕ ਦੋਸਤੋ ਪਿੱਛੇ ਛੋਟੀ ਵੱਛੀ ਖੜੀ ਆ, ਇਹਦੀ ਡਿਟੇਲ ਵੀ ਆਪਾਂ ਲੈ ਕੇ ਬਾਈ ਜੀ ਹਰਾਂ ਤੋਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਸ਼ੌਂਕ ਵਾਲੇ ਵੀਰਾਂ ਵਾਸਤੇ ਆ ਦੋਸਤੋ ਜਰਸੀ, ਜਿਹੜੇ ਵੀਰ ਕਹਿੰਦੇ ਸੀ ਵੀ ਚੰਗੀ ਜਰਸੀ ਗੱਭਣ ਵੈੜ ਹੋਵੇ ਤਾਂ ਦੱਸਿਓ। ਸ਼ੌਂਕ ਨਾਲ ਵੀਡੀਓ ਪਾਈ ਆ, ਜਿਹੜੇ ਵੀਰ ਇਸ ਵੈੜ ਨੂੰ ਪਸੰਦ ਕਰਨਗੇ ਤੇ ਉਹ ਦੋਸਤੋ ਖਰੀਦ ਵੀ ਸਕਦੇ ਆ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਾਂਗੇ, ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਵੀਰ ਇਸ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਹੀਰੇ ਪਸ਼ੂ ਵੀਡੀਓ ਵੇਖ ਕੇ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਬਬਲੂ।
ਹਾਂਜੀ?
ਬਬਲੂ।
ਬਬਲੂ।
ਹਾਂਜੀ।
ਬਬਲੂ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
97797।
97797।
00571।
00571।
ਹਾਂਜੀ।
ਬਾਈ ਜੀ, ਆਪਣਾ ਵਪਾਰ ਲਾਈਨ ਦਾ ਹੀ ਕੰਮ ਆ?
ਹਾਂਜੀ ਹਾਂਜੀ।
ਠੀਕ ਹੈ। ਇਹ ਬਾਈ ਜੀ ਜਰਸੀ ਵੈੜ ਆ, ਇਹਦੀ ਡਿਟੇਲ ਦਿਓ ਜੀ।
ਇਹ ਡਿਟੇਲ ਵੀਰੇ, ਇਹ ਖੁਦ ਚੰਗੇ ਰਿਕਾਰਡ ਦੀ ਆ।
ਠੀਕ ਹੈ ਜੀ।
ਅੱਗੇ ਜਿਹੜਾ ਇਹਦੇ ਮੰਨ ਲਓ ਇਹ 3 ਮਹੀਨਿਆਂ ਦੀ ਪ੍ਰੈਗਨੈਂਟ ਆ।
ਚੈੱਕ ਪਾਸ ਆ?
ਹਾਂ, ਚੈੱਕ ਪਾਸ ਆ।
ਠੀਕ ਹੈ।
4-5 ਦਿਨ ਘੱਟ ਹੀ ਆ ਹਜੇ।
ਠੀਕ ਹੈ ਜੀ।
ਰੇਂਜਰ ਬੁੱਲ ਤੋਂ ਗੱਭਣ ਆ, ਜਿਹੜੀ ABC ਸੀਮਨ ਬੈਂਕ ਆ।
ਵੀਰਾਵਲੀ ਵਾਲਿਆਂ ਦਾ।
ਹਾਂ, ਵੀਰਾਵਲੀ ਵਾਲਿਆਂ ਦੀ।
ਠੀਕ ਹੈ ਜੀ।
ਉਹਦੇ ਤੋਂ ਗੱਭਣ ਆ, ਆਪਣੇ ਕੋਲੇ ਪ੍ਰੋਪਰ ਡਿਟੇਲ ਪਈ ਆ ਵੀਰੇ ਇਹਦੀ।
ਰੇਂਜਰ ਬੁੱਲ ਤੋਂ ਗੱਭਣ ਆ, ਪ੍ਰੋਪਰ ਡਿਟੇਲ ਪਈ ਆ ਤੇ 3 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ।
ਜੇ ਕੋਈ ਵੀਰ ਆਪਦੇ ਵੱਲੋਂ ਚੈੱਕ ਕਰਾਉਣੀ ਚਾਹਵੇ?
ਉਹ ਆਪਦੀ ਉਹਨਾਂ ਦੀ ਬਾਈ ਆਪਦਾ ਤਸੱਲੀ ਕਰਕੇ ਲੈ
ਤਸੱਲੀ ਕਰਾ ਸਕਦੇ ਆ। ਦੋਸਤੋ,
ਸਾਰੀ ਡਿਟੇਲ ਦੇ ਦਾਂਗੇ ਆਪਾਂ।
ਬਹੁਤ ਚੰਗੀ ਜਰਸੀ ਆ, ਕਾਲੇ ਰੰਗ 'ਚ ਆ, ਬਹੁਤ ਘੱਟ ਜਰਸੀਆਂ ਕਾਲੀਆਂ ਮਿਲਦੀਆਂ ਦੋਸਤੋ। ਤੇ ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ, ਛੋਟਾ ਛੋਟਾ ਕੰਨ ਆ, ਗੋਲ, ਤੇ ਮੱਥੇ ਦੇ ਵਿੱਚ ਠੋਡੀ ਬਣੀ ਹੋਈ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਗੋਲ ਕੰਨ ਦੀ ਆ, ਕੰਨਾਂ ਦੇ ਵਿੱਚ ਵਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਆ। ਤੇ ਥਣਾਂ ਦਾ ਤੁਹਾਨੂੰ ਸਾਈਜ਼ ਦਿਖਾਉਣੇ ਆ ਦੋਸਤੋ। ਬਹੁਤ ਚੰਗਾ ਥਣ ਲੱਗਿਆ ਦੋਸਤੋ, ਮੋਟਾ ਮੋਟਾ। ਦੇਖ ਸਕਦੇ ਹੋ ਦੋਸਤੋ, ਬਹੁਤ ਚੰਗਾ ਥਣ ਲੱਗਿਆ।
ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਤੇ ਤੋਰ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਚੌੜ ਥੋੜੀ ਵੱਧ ਕਰਦੀ ਹੈ ਕਿਉਂਕਿ ਕਦੇ ਬਾਹਰ ਨਹੀਂ ਪਸ਼ੂ ਕੱਢੇ ਗਏ, ਇਸ ਕਰਕੇ ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ। ਲਓ ਵੀ ਮਿੱਤਰੋ, ਬੱਚਾ ਫਿਰ ਵੀ ਚੌੜ ਤਾਂ ਅਕਸਰ ਕਰਨੀ ਹੁੰਦੀ ਪਸ਼ੂ ਨੇ, ਤੇ ਤੋਰ ਕੇ ਤੁਹਾਨੂੰ ਵੈਸੇ ਦਿਖਾਈ ਹੈ ਦੋਸਤੋ, ਕੋਈ ਲੇਵੇ ਦਾ ਕੋਈ ਮਕਸਦ ਨਹੀਂ ਤੋਰਨ ਦਾ। ਲੈ ਆਓ ਜੀ ਬਾਈ ਜੀ, ਉੱਥੇ ਲੈ ਚਲੋ। ਫੁੱਲ ਗਾਰੰਟੀ ਨਾਲ ਗੱਭਣ ਆ ਦੋਸਤੋ, ਤੁਸੀਂ ਆਪ ਦੀ ਤਸੱਲੀ ਕਰ ਸਕਦੇ ਆ।
13 ਮਹੀਨਿਆਂ ਦੀ ਇਹ, ਚੰਗੇ ਫਾਰਮ ਤੇ ਆਈ, ਆਪਣੇ ਕੋਲੇ ਪ੍ਰੋਪਰ ਡਿਟੇਲ ਆ ਵੀਰੇ ਸਾਰੀ।
ਲਓ ਵੀ ਮਿੱਤਰੋ, ਚੰਗੇ ਫਾਰਮ ਦੇ ਵਿੱਚੋਂ ਆਈ ਆ ਤੇ ਸਾਰੀ ਡਿਟੇਲ ਬਾਈ ਕੋਲੇ ਪ੍ਰੋਪਰ ਆ। 13 ਮਹੀਨੇ ਉਮਰ ਬਾਈ ਨੇ ਦੱਸਿਆ ਇਹਦੀ, ਖੀਰੀ ਮੂੰਹ ਆ। ਬੰਨ ਦਿਓ ਜੀ।
ਖੀਰੀ ਕਨਫਰਮ ਖੀਰੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਮੁੱਲ ਕੀ ਰੱਖਿਆ ਇਹਦਾ ਜੀ?
ਇਹਦਾ ਮੁੱਲ ਵੀਰੇ ਫੋਨ ਤੇ ਕਰਾਂਗੇ, ਜੇ ਕੋਈ ਭਰਾ ਆਪਣਾ ਮੰਗੂਗਾ ਸ਼ੌਂਕ ਨਾਲ, ਸ਼ੌਂਕ ਨਾਲ, ਬਾਕੀ ਆਪਾਂ ਨੂੰ ਕੋਈ ਚੱਸ ਵੀ ਨਹੀਂ ਵੇਚਣ ਦੀ।
ਠੀਕ ਹੈ ਜੀ, ਸ਼ੌਕੀਨ ਵੀਰ ਨੂੰ ਹੀ ਦੇਣੀ ਆ।
ਹਾਂਜੀ, ਸ਼ੌਕੀਨ ਵੀਰ ਨੂੰ ਹੀ ਦੇਣੀ ਆ ਪਾਲਣ ਵਾਸਤੇ।
ਲਓ ਵੀ ਮਿੱਤਰੋ, ਠੀਕ ਹੈ ਜੀ,
ਆਪਣੇ ਕੋਲੇ ਚੰਗੀਆਂ ਜਰਸੀਆਂ ਆਉਂਦੀਆਂ ਰਹਿੰਦੀਆਂ, ਕੋਈ ਭਰਾ ਨੇ ਲੈਣੀਆਂ ਵੀ ਹੋਣ ਤੇ ਕੰਟੈਕਟ ਕਰ ਸਕਦਾ।
ਸਹੀ ਹੈ ਜੀ।
ਹਾਂਜੀ,
ਤੇ ਬਾਈ ਜੀ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਤੇ ਇਸ ਤੋਂ ਅੱਗੇ ਦੋਸਤੋ ਇੱਕ ਹੋਰ ਵੈੜ ਆ, ਉਹਦੀ ਤੁਹਾਨੂੰ ਦਿਖਾਉਣੇ ਆ, ਜਾਣਕਾਰੀ ਉਹਦੀ ਦਿੰਨੇ ਆ। ਇਸ ਦਾ ਜਿਹੜਾ ਮੁੱਲ ਆ ਫੋਨ ਤੇ ਹੋਊਗਾ, ਜਿਸ ਨੂੰ ਵੀਰ ਨੂੰ ਪਸੰਦ ਆਈ ਤਾਂ ਫੋਨ ਕਰ ਲਿਓ। ਤੇ ਇੱਕ ਆਹ ਵੱਛੀ ਆ ਬਾਈ ਜੀ, ਇਹਦੀ ਡਿਟੇਲ ਦੱਸਿਓ ਕੀ।
ਇਹ ਵੀ ਵੀਰੇ ਹਜੇ 2 ਮਹੀਨਿਆਂ ਦੀ ਆ, ਜਾਣੀ ਕਿ ਪ੍ਰੋਪਰ ਪੱਠੇ ਫੀਡ ਤੇ ਪੂਰੀ ਪ੍ਰੋਪਰ ਚੱਲ ਰਹੀ ਹੈ।
ਦੋ ਮਹੀਨੇ ਉਮਰ ਆ, ਪੱਠੇ ਪੁੱਠੇ ਖਾਂਦੀ ਆ ਬਾਈ? ਫੀਡ ਫੂਡ ਖਾਂਦੀ ਆ।
ਹਾਂਜੀ ਹਾਂਜੀ ਹਾਂਜੀ, ਸਿੰਗ ਲਗਾ ਦੇ।
ਸਿੰਗ ਦਗਾ ਤੇ ਬਾਈ। ਲਓ ਵੀ ਮਿੱਤਰੋ, ਸਿੰਗ ਦਾਗੇ ਵੇ ਆ। ਤੇ ਇਹ ਕਿਹੜੇ ਸੀਮਨ ਦੀ ਆ ਬਾਈ?
ਇਹਦਾ ਵੀਰੇ ਲਈ ਵਧੀਆ ਫਾਰਮ ਚ ਇਹ ਵੀ ਤਿੰਨ ਵੱਛੀਆਂ ਆਈਆਂ ਸੀ ਇਹ ਇਕੱਠੀਆਂ, ਠੀਕ ਹੈ, ਉਹਦੇ ਚ ਇਹ ਰਹਿ ਗਈ ਇਕੱਲੀ।
ਠੀਕ ਹੈ ਜੀ, ਦੋ ਵੇਚਤੀਆਂ।
ਹਾਂਜੀ, ਦੋ ਵੇਚ ਸਕਦੇ।
ਲਓ ਵੀ ਮਿੱਤਰੋ, ਵੱਛੀ ਆਈ ਸੀ ਇਸੇ ਤਰ੍ਹਾਂ ਹੀ, ਇਹ ਗਾਂ ਮਗਰੋਂ ਨਹੀਂ ਕੋਈ ਲਾਈ ਲੂਈ ਇਹ, ਤੇ ਚੰਗੀ ਆ ਥੱਲੋਂ ਥੱਲੋਂ
ਹਾਂਜੀ, ਬਾਕੀ ਥਣ ਥੁਣ ਵੇਖੋ, ਝੋਲੀ ਬਹੁਤ ਆ ਹਜੇ ਵਿੱਚ,
ਬਹੁਤ ਚੰਗਾ ਥਣ ਆ ਦੋਸਤੋ,
ਗੁਲਾਬੀ ਗੁਲਾਬੀ ਥਣ ਲੱਗਿਆ।
ਸੋਹਣਾ ਥਣ ਆ ਤੇ ਪਿੱਠ ਪੁੜਾ ਚੰਗਾ, ਰੰਗਬਾਜ਼ ਆ ਦੋਸਤੋ। ਤੇ ਇਹਦਾ ਮੁੱਲ ਬਾਈ ਜੀ, ਇਹਦੇ ਵੀ ਫੋਨ ਤੇ ਹੀ?
ਇਹਦਾ ਵੀ ਫੋਨ ਤੇ ਕਰਦੇ ਆ, ਜੇ ਕੋਈ ਜੋੜਾ ਇਕੱਠਾ ਲੈ ਲੂਗਾ ਤਾਂ ਚੱਲ ਉਸ ਹਿਸਾਬ ਨਾਲ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ। ਲਓ ਵੀ ਮਿੱਤਰੋ, ਜੋੜਾ ਬਾਈ ਜੀ ਹਰਾਂ ਕੋਲੇ, ਜਿਸ ਵੀ ਕਿਸੇ ਨੂੰ ਇਹ ਜੋੜਾ ਹੀ ਪਸੰਦ ਆ ਤਾਂ ਜੋੜੇ ਦਾ ਮੁੱਲ ਕਰ ਲਿਓ। ਤੇ ਜਿਸ ਕਿਸੇ ਵੀਰ ਨੂੰ ਇਹਨਾਂ ਦੋਵਾਂ ਵਹਿੜਾਂ ਦੇ ਵਿੱਚੋਂ ਕੋਈ ਵਹਿੜ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰ ਲਿਓ, ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।